ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ dairyfarm, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਤਿਆਰ ਝੋਟੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਤੇ ਬਗੀਚੇ ਭਾਜੀ ਹੋਣੀ ਇੱਥੇ ਪਹੁੰਚੇ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਆਇਆ ਪੁੱਤੂ।
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ।
ਬਾ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਚਲੋ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਬਗੀਚੇ ਭਾਜੀ?
ਵਧੀਆ ਵਧੀਆ ਜੀ।
ਬਾ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ।
ਪਰਿਵਾਰ ਠੀਕ ਠਾਕ ਹੈ ਸਾਰਾ?
ਹਾਂਜੀ ਵਧੀਆ ਜੀ, ਸ਼ੁਕਰ ਹੈ ਵਾਹਿਗੁਰੂ ਦਾ।
ਚਲੋ ਵਧੀਆ।
ਤੇ
ਆਏ ਤਿੰਨ ਕੁ ਨਗੀਨੇ ਲਿਆਂਦੇ ਆ ਸਾਫ ਸੁਥਰੇ ਪਾਸ ਪਸ਼ੂ ਚੰਗੇ।
ਆਇਆ ਮੰਨ ਲਿਆ ਤੇ ਤਿੰਨ ਨਗੀਨੇ।
ਆਹ ਵੇਖੋ ਭਾਜੀ,
ਠੀਕ ਹੈ ਜੀ।
ਹਾਂਜੀ।
ਇੰਨੀ ਹੋਰ ਭੰਨਾ ਮੱਝ ਨੇ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਹਾਂ।
ਨਾਮ ਵੀਰ ਜੀ ਮੇਰਾ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 82641 42131 ਜੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਜੀ ਸ਼ੁਰੂਆਤ?
ਇਹ ਤੋਂ ਸੂਈ ਮੈਂਹ ਤੋਂ ਸ਼ੁਰੂ ਕਰੀਏ ਵੀਰ ਜੀ।
ਠੀਕ ਹੈ ਜੀ, ਦੱਸਿਓ ਭਾਜੀ ਪਹਿਲੇ ਨੰਬਰ ਤੇ।
ਤੇ ਵੀਰ ਜੀ ਤੀਜਾ ਸੂਆ ਆ ਮੈਂਹ ਦਾ, ਰਾਤ ਦੀ ਸੂਈ, ਹੁਣੇ 2-2.5 ਕਿਲੋ ਚੋ ਕੇ ਪਾਸ ਕਰਕੇ ਮਹੀਂ ਆਈ ਜੀ।
ਅੱਛਾ ਜੀ। ਠੀਕ ਆ।
ਤੇ ਕੱਟੀ ਮਗਰ ਜੇ ਚੰਗੇ ਟੀਕੇ ਦੀ,
ਜੱਗੇ ਭਾਜੀ, ਆਹ ਗਿੱਲਾ ਨਾੜੂ ਬੱਚੇ ਦਾ।
ਠੀਕ ਹੈ। ਲਓ ਜੀ, ਫੀਮੇਲ ਕਾਫ ਦੇ ਨਾੜੂ ਬਿਲਕੁਲ ਤਾਜ਼ਾ ਹੋਵੇ,
ਨਾੜੂ ਗਿੱਲਾ ਮਗਰ ਜੀ।
ਤੇ ਬਾਕੀ ਕੱਦ ਵਜਨ ਵੀ ਮੈਂ ਦਾ ਚੰਗਾ।
ਚੈੱਕ ਕਰ ਸਕਦੇ, ਗਿੱਲਾ ਨਾੜੂ ਅਜੇ। ਅੱਛਾ ਜੀ।
ਤੇ ਥਣ ਭਾਂਡੇ ਜੱਗੇ ਭਾਜੀ ਵਿਖਾਇਓ ਇੱਕ ਵਾਰੀ।
ਪੂੜੇ ਦੀ ਵੀ ਚੰਗੀ ਹੈ,
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਚੈੱਕ ਕਰਾਉਂਦੇ ਆ।
ਬਹੁਤ ਚੰਗੀ ਮੈਂਹ, ਦੁੱਧ 12 13 ਕਿਲੋ ਭਰੂਗੀ।
ਅੱਛਾ ਜੀ।
ਲੇਵੇ ਤੇ ਮਾਰ ਦੋ ਕੈਮਰਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਐਨ ਬਾਹਰ ਨੂੰ
ਬਹੁਤ ਚੰਗੀ ਫਿਰ।
ਚੌਣ ਚਾਨ ਭਾਜੀ ਬਹੁਤ ਚੰਗੀ ਹੈ, ਜਿਹੜਾ ਵੀਰ ਚੋਲੂ ਆਉਣਾ ਮੈਂ ਛੱਡੂ।
ਬਣੀ ਆ। ਅੱਛਾ ਜੀ।
ਹਰਮਨ ਖੋਲ ਕੇ ਵਿਖਾ ਪੁੱਤੂ।
ਚਵਾ ਦੇ ਆਂਦੀ ਮੈਨੂੰ ਲੱਗਾ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਚੰਗਾ ਵਾ ਤੇ ਸਿੰਗਲ ਹੱਡੀ ਆ।
ਚਵਾਰ ਗੁੜੀ ਵਾਲੀ ਤੇ ਬੰਦੀ ਬਹੁਤ ਜ਼ਿਆਦੀ ਤੇ ਟਾਈਮ ਹੀ 11 ਦਾ ਹੋਇਆ, 12 ਦਾ।
ਇਹਦਾ ਟਾਈਮ ਕੋਈ ਨਹੀਂ ਹੋਇਆ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਤੇ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
12 ਤੋਂ ਪਲੱਸ ਹੀ ਜਾਊ।
ਠੀਕ ਆ। ਲਓ ਜੀ, 12 ਤੋਂ ਪਲੱਸ ਚੱਲੂਗੀ।
ਦੇਖੋ ਪੂਛ ਆ ਵੀ ਤਾਂ ਚੁੱਕੀ ਉਹਨੇ
ਬਿਲਕੁਲ ਐਨ ਠੰਡੀ ਧੀਰੀ ਆ ਕਰਮ ਵਾਲੀ ਤੇ ਪਿੱਠ ਪੂੜਾ ਵੀ ਚੰਗਾ
ਪੂਰੀ ਸਾਫ।
ਪਿੱਠ ਪੁੜੇ ਦੀ ਸਾਫ, ਕੱਦ ਵਜਨ ਵਾਲੀ ਮੈਂਹ ਆ
ਵਾ।
ਭਾਜੀ ਆ ਚੱਪ
ਭਾਜੀ।
ਹਾਂਜੀ ਹਾਂ, ਠੀਕ ਹੈ, ਠੀਕ
ਆਇਆ ਚੱਪ।
ਬਿਲਕੁਲ ਜਾਇਜ਼ ਰੇਟ ਤੇ ਮੈਂਹ ਦੇ ਦੇਣੀ ਭਾਜੀ, ਤਾਜੀ ਸੂਈ, 4 ਮਹੀਨੇ ਚੋਗੇ ਫੇਰ ਓਨੇ ਦੀ ਵੀਰ ਕੋ ਵੇਚ।
ਹੈ। ਅੱਛਾ ਅੱਛਾ,
ਉਹਨੇ ਦੀ ਬਸ
ਹਾਂਜੀ।
ਠੀਕ ਹੈ। ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਨਾਰਮਲ ਕਰਨਾ ਵਾ, ਜਾਇਜ਼ ਮੁੱਲ ਜਿਹਨੂੰ ਕਹਿੰਦੇ ਆ ਵੀ ਲੱਗੇ ਰੇਟ ਤੇ ਹੀ।
ਮੁੱਲ ਅੱਜ ਬਿਲਕੁਲ ਜਾਇਜ਼, ਨੋਰਮਲ। ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ। ਲਓ ਜੀ, ਲੱਗੇ ਰੇਟ ਤੇ ਬਾਈ ਕਹਿੰਦਾ ਕਿ ਦੇ ਦੇਣੀਆਂ ਵਾ।
ਇਹ ਜਿੰਨਾ ਮਰਜ਼ੀ ਪਾਵੇ, ਅਸੀਂ ਆਪੇ ਸੈੱਟ ਕਰ ਦੇਣਾ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਵੀਰ ਬਗੀਚਾ ਕਹਿੰਦਾ ਕਿ ਰੇਟ ਆਪਾਂ
ਵੇਖੋ ਵੀਰ ਜੀ ਮੈਂ ਲੇਵੇ ਤੇ ਮਾੜਾ ਜਿਹਾ ਕੈਮਰਾ ਮਾਰ ਦੋ, ਸਫਾਈਆਂ ਵੇਖੋ ਵਾਂਡੇ ਦੀਆਂ, ਚਵਾ ਵੇਖਿਓ ਲੱਗਾ ਮੈਂ ਨੂੰ ਭਾਜੀ, ਚਵਾ ਤੇ ਆਂਦੀ ਮੈਨੂੰ ਲੱਗਾ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ ਤੇ ਥਣ ਥੁਣ ਵੀ ਚੰਗਾ ਲੱਗਾ ਵਾ।
ਹਰਮਨ ਜੀ ਦੱਸੋ ਮੁੱਲ ਭਾਜੀ ਨੂੰ
ਠੀਕ ਹੈ, ਠੀਕ ਆ। ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਦਾ 85,000 ਕਰਦੇ ਆ ਤੇ ਜਾਇਜ਼ ਕਰ ਦੋ ਆਪੇ ਹੀ।
ਅੱਛਾ ਜੀ, ਬਗੀਚੇ ਭਾਜੀ
ਹਾਂ ਕਿ ਤੂੰ ਦੱਸ ਵੀ ਨਾ।
ਕਰ ਦਈਏ ਜਾਇਜ਼ ਜਿਹਾ।
ਦੱਸੋ ਦੱਸੋ।
70 ਦੀ ਦੇ ਦੇਣੀ।
70 ਦੀ
ਹਾਂਜੀ।
ਇੱਕੋ ਵਾਰ ਹੀ
ਇੱਕ ਵਾਰੀ ਲਾਤਾ ਹੀ
ਲਓ ਜੀ, ਬਾਈ ਕਹਿੰਦਾ ਕਿ 70,000 ਦੀ ਦੇ ਦੇਣੀ ਆ।
ਹਾਂ ਹਰਮਨ,
ਭਾਈ, 72 ਦੀ ਆ ਮਹੀਂ ਲਈ, ਵੀਰ ਦੇ ਮੂੰਹ ਚੋਂ ਨਿਕਲ ਗਿਆ ਜੀ।
ਅੱਛਾ ਜੀ, ਭੁਲੇਖਾ ਪੈ ਗਿਆ ਵੀਰ ਨੂੰ।
ਹਾਂਜੀ ਹਾਂਜੀ,
ਚੱਲ ਕੋਈ ਨਹੀਂ ਜੱਗੇ ਭਾਜੀ, ਹੁਣ ਭਾਵੇਂ ਮੂੰਹ ਚ
ਹਾਂਜੀ,
ਨਹੀਂ ਘਟ ਜਾਣਾ ਜੇ 1500 2000 ਰੁਪਇਆ।
2000 ਉਹਦਾ ਤੇ ਹਰਮਨ ਕਹਿੰਦਾ ਘਟ ਜਾਣਾ, ਮੈਂ ਪਰ ਜੱਗੀ ਜ਼ਬਾਨ ਦਿਓ, ਜ਼ਬਾਨਾਂ ਦੇ ਮੁੱਲ ਹਰਮਨ
ਕੋਈ ਨਹੀਂ, ਜਾਣਦੇ ਜ਼ਬਾਨਾਂ ਦੇ ਮੁੱਲ ਹੁੰਦੇ ਭਾਜੀ ਫਿਰ।
ਚਲੋ ਕੋਈ ਨਹੀਂ ਭਾਜੀ, ਵੀਰ ਦਾ ਮਾਨ ਤਾਣ ਆ
ਕੋਈ ਨਹੀਂ,
ਬਸ ਬਸ,
ਪੂਰਾ ਆਪਾਂ।
ਛੋਟੀ
ਹਾਂਜੀ, ਪਰ
ਨਹੀਂ ਕੋਈ ਨਹੀਂ, ਹੁਣ ਜੇ ਇਹਨੇ।
ਇੱਕ 100 ਰੁਪਈਆ ਛੋੜ ਹੀ ਜੇ।
ਹੁਣ ਹੀ 100 ਰੁਪਿਆ ਛੋੜ ਜੇ ਇਹਦੇ ਚੋਂ।
ਅੱਛਾ ਜੀ,
ਹਾਂਜੀ, ਮੇਰਾ ਕੋਈ ਵੀਰ ਘੱਟ ਵੱਧ ਆਣਾ ਲਾਵੇ।
ਆਹ ਮੁੜ ਕੇ ਇੱਕ ਵੀਰ ਕਹਿੰਦਾ ਕੋਈ 69 ਬਣਾ ਲਾਵੇ ਹੁਣ।
ਠੀਕ ਆ, ਠੀਕ ਆ। ਲਓ ਜੀ,
15,000 ਦੇ ਇਕੱਠਾ ਹੀ ਭਾਜੀ ਦਾ ਵੀਰ ਨੇ।
ਸਹੀ ਗੱਲ ਆ, ਉਹਨੂੰ ਭੁਲੇਖਾ ਪੈ ਗਿਆ।
ਉਹ ਵੀਰ ਕਹਿੰਦਾ ਮੈਨੂੰ ਭੁਲੇਖਾ ਲੱਗ ਗਿਆ ਏ।
ਚਲੋ ਕੋਈ ਗੱਲ ਨਹੀਂ, ਕਹਿਣਾ ਬਾਈ ਨੇ 80 ਤੇ ਚਲੋ।
ਹੋਰ ਵੀਰ ਜੀ 70 ਪੂਰੇ ਦੀ ਛੋੜ ਹੋਣੀ ਆ।
ਹਾਂ, ਨਹੀਂ ਵੀਰ ਜੀ,
ਮੈਂ
ਹਾਂਜੀ ਹਾਂਜੀ
ਇਹ ਗੱਲ ਹੈਗੀ ਆ ਜੱਗੇ
ਲੇਵਾ ਵੇਖ ਲਓ,
ਹਾਂਜੀ
ਭਾਜੀ,
ਸਵਾ ਵੇਖ ਲਓ ਮੈਂ ਦਾ
ਹਾਂਜੀ,
ਜਿਹੜਾ ਮੇਰਾ ਮਰਜੀ ਵੀ ਅੱਖਾਂ ਮੀਟ ਕੇ ਮੈਂ ਲੈ ਜਾਣਾ, ਠੀਕ ਆ।
ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਹੀ ਇਹ ਤੋਂ ਪਰੇ ਰੱਬ ਦਾ ਨਾਂ ਹੀ ਹੈ
ਬਿਲਕੁਲ ਜਾਇਜ਼ ਆ ਭਾਜੀ,
ਇਹ ਤੋਂ ਅੱਗੇ
ਜੇ,
ਤਾਜੀ ਮੈਂ
ਜੱਗੇ ਭਾਜੀ ਰੱਬ ਦਾ ਨਾਮ ਹੀ ਆ।
ਰੱਬ ਦਾ ਨਾਂ ਹੀ ਆ, ਰੱਬ ਦਾ ਨਾਂ ਹੀ ਆ ਵੀ ਉਹ ਬਹਿ ਕੇ ਰਜਾਈ 'ਚ ਜਪਦੇ ਰਹੋ।
ਹਾਂਜੀ,
ਪਿੱਠ ਪੂੜਾ ਵੇਖੋ, ਲੇਵਾ ਵੇਖ ਲਓ ਇੱਕ ਨਾ ਮੈਂ ਦਾ।
ਜਾਇਜ਼ ਮੁੱਲ ਪਾਤਾ ਵਾ। ਠੀਕ ਆ, ਠੀਕ ਆ। ਲਓ ਜੀ, ਚੱਡਾ ਚੁੱਡਾ ਚੰਗਾ ਕਰਮਾਲੀ ਦਾ ਤੇ ਰੇਟ ਵੀ ਬਿਲਕੁਲ ਜਾਇਜ਼, 12 ਲੀਟਰ ਜਿਹੜਾ ਦੁੱਧ ਭਰੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਖੜੇ।
ਹਾਂਜੀ
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਭਾਈ, ਦੂਜਾ ਸੂਆ ਝੋਟੀ ਦਾ ਵੇਖੋ, ਆਉਂਦੀ ਫੁੱਟ ਫੁੱਟ ਬਾਹਰ ਤੇ ਨਹੀਂ ਜੱਗੇ ਭਾਜੀ, ਤੁਸੀਂ
ਭਾਜੀ
ਬਿਲਕੁਲ ਬਿਲਕੁਲ ਬਿਲਕੁਲ।
ਦੱਸ ਦਿਓ।
ਜਿੰਨੀ ਬਣੀ ਇੰਨੀ ਹਲੇ ਹੋਰ ਬਣਨੀ, ਹਫਤਾ ਵੱਧ ਲੈ ਜਾਊਗੀ।
ਅਜੇ ਭਾਈ ਚੇਤਾ ਆਉਂਦਾ ਝੋਟੀ ਨੂੰ, ਸੂਣ ਦਾ ਨਹੀਂ ਪਤਾ।
ਅੱਛਾ ਜੀ, ਠੀਕ ਆ,
ਹਾਂਜੀ, ਕੋਨੀ ਝੋਟੀ ਹੈ ਭੋਡੀ ਭਾਜੀ।
ਠੀਕ ਆ। ਲਓ ਜੀ, ਭੋਡੀ ਆ ਗਈ।
14-15 ਕਿਲੋ ਵਾਲੀ ਝੋਟੀ ਭਾਜੀ।
ਕਿੰਨਵਾਂ ਸੂਆ ਸੂਣਾ ਨੇ?
ਵੀਰ ਜੀ ਪਹਿਲੇ ਸੂਏ 10 11 ਕਿਲੋ ਦੁੱਧ ਝੋਟੀ ਨੇ ਭਰਿਆ ਆ।
ਦੂਜਾ ਸੂਆ ਸੂਣਾ ਨਾ?
ਹਾਂਜੀ, ਦੂਜਾ ਸੂਆ ਜੀ।
ਠੀਕ ਆ। ਲਓ ਜੀ, ਦੂਜਾ ਸੂਆ ਸੂਗੀ ਤੇ ਪੰਡਾਂ ਪਾ ਜਾਣੀਆਂ, ਪੰਡਾਂ ਪਾਈ ਫਿਰਦੀ ਦਾ ਜੀ।
ਜੱਗੇ ਵੀ ਝੋਟੀ ਵੇ ਪੰਡਾ ਹੀ ਪਾਈ ਫਿਰਨ ਦੀ ਐ, ਬਹੁਤ ਹੀ ਸਾਫ ਸੁਥਰੀ।
ਇਹਦਾ ਕੀ ਹਜੇ ਭਾਈ
ਲਓ ਜੀ, ਭੋਡੀ।
ਆ ਫੁੱਲ ਮਾਰ।
5-7 ਦਿਨ ਝੋਟੀ ਖੜਦੀ ਆ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ
ਕੱਦ ਵਜਨ ਬਹੁਤ ਝੋਟੀ ਦਾ
ਕਈਆਂ ਵੀਰਾਂ ਦੀ ਭਾਈ ਡਿਮਾਂਡ ਹੁੰਦੀ ਆ ਵੀ ਭੋਡੀ ਮੈਂ ਲੈਣੀ ਆ
ਹਿਸਾਬ ਨਾਲ ਗਿੱਠ ਗਿੱਠ ਤੇ ਲੱਗਾ ਵਾ।
ਜੱਗੇ ਵੀਰ,
ਹਾਂਜੀ ਹਾਂਜੀ,
ਸ਼ੌਂਕ ਨਾਲ।
ਜੱਗੇ ਵੀਰ ਕੱਦ ਵਜਨ ਬੜਾ ਮੈਂ ਦਾ।
ਚੰਗਾ ਚੰਗਾ ਵਾ, ਰਾਜੀ ਰੂਜੀ ਸਾਂਭੀ ਚੰਗੀ ਆ।
ਹਾਂਜੀ ਹਾਂਜੀ, ਜੱਗੇ ਵੀਰ ਵੇਖ
ਲਓ ਜੀ, ਚੈੱਕ ਕਰ ਸਕਦੇ ਤੁਸੀਂ ਤੇ ਬਾਕੀ ਆ ਪੂਛ ਵੀ ਐ ਰੱਸੇ ਵਾਂਗੂ ਇਕੱਠੀ ਹੋ
ਲੈ
ਹਜੇ
ਗਈ ਆ।
ਰੱਸੇ ਮਾਰ ਕਾਰੀ ਕਾਰੀ ਕੰਟੀਨਿਊ।
ਭਾਜੀ ਝੋਟੀ ਬਣਨੀ ਆ, ਇਹ ਨਹੀਂ ਵੀ ਪਛਾਣ ਨੂੰ ਉਹਨਾਂ ਹੀ ਚੱਡਾ ਗਾਂ ਜਿਹੜੇ ਉਹਨਾਂ ਹੀ ਪਛਾਣ ਆ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਇੰਨੀ ਹੋਰ ਬਣਨੀ ਭਾਈ ਹਲੇ।
ਇਹ ਕਿੰਨਾ ਕੁ ਭਰੂਗੀ ਦੁੱਧ ਐਤਕੀ?
ਦੁੱਧ ਵੀ ਜੀ 13-14 ਕਿਲੋ ਵਾਲੀ ਝੋਟੀ ਆ। ਦੁੱਧ ਤੇ ਭਾਈ ਜਿੰਨਾ ਕਰਮਾਂ ਵਾਲੀਆਂ ਨੂੰ ਪਾਈ ਜਾਈਏ ਓਨਾ ਕੁ ਹੋਣਾ ਆਪਾਂ।
ਅੱਛਾ ਜੀ, ਉਹਨਾਂ ਦਈ ਜਾਣਾ, ਸਹੀ ਗੱਲ ਆ।
ਹਾਂਜੀ, ਮੁੱਲ ਵੀ ਜੀ ਇਹਦਾ ਵੀ ਜਾਇਜ਼ ਹੀ ਕਰਨਾ ਏ।
ਤੇ ਮੁੱਲ ਇਹਦਾ ਫਿਰ? ਠੀਕ ਆ। ਲਓ ਜੀ, ਇੱਧਰਲੀ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਫਿਰ ਤੁਸੀਂ ਅਮੀਰ ਚੁੱਕ ਲਈ।
ਥਣ ਥੁਣ ਜਿਹੜਾ ਚੰਗਾ ਲੱਗਾ ਤੇ ਆਪ ਵੀ ਸਾਰੀ ਚੰਗੀ ਆ ਕਰਮ ਵਾਲੀ, ਜੈਡ ਬਲੈਕ ਆ। ਕਿੰਨਾ ਕਰਨਾ ਭਾਜੀ ਇਹਦਾ?
ਵੀਰ ਜੀ ਮੁੱਲ ਜਾਇਜ਼ ਹੀ ਕਰੀਏ ਹਨਾ, ਛੋਟਾ ਜਿਹਾ ਹੀ ਪਹਿਲੇ ਫੋਨ ਤੇ ਵੇਖ ਜਾਈਏ।
ਹਾਂਜੀ, ਬਿਲਕੁਲ ਬਿਲਕੁਲ।
ਜਾਇਜ਼ ਹੀ ਰੋਟੀ ਰੱਖ ਕੇ ਭਾਈ ਮੁੱਲ ਪਾਵਾਂਗੇ। ਇਹਦਾ ਮੁੱਲ ਹੈਗਾ ਜੀ 1.5 ਤੇ ਕਰ ਦੋ ਮਾਨ ਜਿੰਨੇ ਦੀ ਚੰਗੀ ਲੱਗਦੀ ਤੁਸੀਂ ਕਰ ਦਿਓ।
ਅੱਛਾ ਜੀ, ਤੁਸੀਂ ਦੱਸੋ ਭਾਜੀ ਹਰ ਬਗੀਚੇ ਵੀਰ,
ਮੈਂ ਤਾਂ ਕਹਿੰਦਾ ਲੱਖ ਦੀ ਦੇ ਦਈਏ
ਦੇ ਦਾਂਗੇ ਵੀਰ ਜੀ ਲੱਖ ਦੀ।
ਤੇ ਜੱਗੇ ਹੈਗਾ ਕੋਈ
ਕਰ ਦਈਏ ਮਾਨਤਾਨ ਹੋਰ?
ਕਰਨਾ ਪਿੰਦੂ ਵੀਰ ਥੋੜਾ ਬਹੁਤਾ ਕਿਤੇ।
ਚਲੋ ਹੋਰ 2000 ਘੱਟ ਕਰ।
98 ਦੀ ਭਾਜੀ ਦੇ ਦਾਂਗੇ ਝੋਟੀ।
98 ਦੀ?
ਨਹੀਂ ਭਾਜੀ, ਹੋਰ ਕਰੋ।
ਨਹੀਂ, ਹੋਰ ਕਰ ਦਈਏ।
ਤੂੰ ਜੱਗੇ ਵੀਰ ਤੂੰ ਕਰਦੇ ਹੁਣ।
95 ਦੀ ਹਾਂ ਨਾ ਭਾਈ,
ਲਓ ਜੀ,
ਆਈ
ਛੋੜ ਵਾਲਾ ਕੰਮ।
95 ਦੀ।
ਮੁੱਖ ਮੰਤਰੀ ਬੋਲ ਪਿਆ ਈ।
ਮੁੱਖ ਮੰਤਰੀ ਆ ਇਹਨੇ
ਦੇ ਦਾਂਗੇ ਵੀਰ ਜੀ
ਜੇ ਜੱਗੇ
ਠੀਕ ਆ।
95,000 ਦੀ ਝੋਟੀ ਦੇ
ਹਾਂ,
ਭਾਜੀ ਮੁੱਖ ਮੰਤਰੀ ਨੇ ਇਧਰ ਮੁੱਖ ਮੰਤਰੀ ਆ ਜਾ,
ਦਾਂਗੇ। ਬਾਕੀ ਵੀਰ ਜੀ ਮਿਲਦੀ ਨਹੀਂ ਆ ਝੋਟੀ ਚੰਗੇ ਤੇ ਹੋਵੇ
ਨਹੀਂ ਹੁਣ ਡਰ ਗਿਆ ਮੁੱਖ ਮੰਤਰੀ।
ਇਹਨੇ ਕਹਿਤਾ ਨਾ 95 ਦੀ ਤੇ ਝੋਟੀ
ਇੱਕ ਦਸ ਦੀ ਆ।
ਹਾਂਜੀ, ਠੀਕ ਆ।
95 ਦੀ ਬਹੁਤੀ ਚੰਗੀ ਜੇ।
ਲਓ ਜੀ, 95,000 ਦੀ ਤੇ ਦੁੱਧ ਚੰਗਾ ਕੱਢੀ ਜਾਊਗੀ। ਦੁੱਧ ਦਾ ਹਿਸਾਬ ਨਾਲ ਡਰਾਮੀ ਆ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ ਤੇ ਢਿੱਲਾਂ ਢੁੱਲਾਂ ਵੀ ਅਜੇ ਹੈਗੀਆਂ ਵਾ ਚੱਡੇ
ਵਾਨੂੰ ਬਣੀ ਭਾਜੀ ਝੋਟੀ ਅਜੇ ਵੇਖੋ ਲੇਵਾ ਕਰਮਾਂ ਵਾਲੀ ਦਾ।
ਹਲੇ ਇੰਨੀ ਹੋਰ ਬਣਨੀ ਭਾਈ।
ਤੇ। ਠੀਕ ਆ, ਠੀਕ ਆ, ਇੰਨੀ ਹੋਰ ਬੰਨੀ ਆ ਜੇ ਵੀਰ ਕਹਿੰਦਾ। ਚਲੋ ਕੋਈ ਗੱਲ ਨਹੀਂ, ਹਾਸਾ ਵੀ ਚਾਹੀਦਾ ਵਿੱਚ।
ਬਾਕੀ ਵੀਰ ਜੀ ਦੂਜਾ ਸੂਆ ਆ ਗਿਆ ਝੋਟੀ ਦਾ, ਇਹ ਵੀ ਡਰਦੀ ਆ ਥੋੜਾ ਜਿਹਾ।
ਇਧਰ ਵੇਖੋ ਜੱਗੇ ਵੀਰ, ਝੋਟੀ ਕਿੰਨੀ ਵੱਡੀ ਆ।
ਝੋਟੀ ਆਪਣੇ ਕੋਲ ਅੱਜ ਹੀ ਆਈ ਆ।
ਹਾਂਜੀ,
ਅੱਛਾ ਜੀ,
ਵੇਖ ਲੋ ਹੈ ਸੋਹਣੀ ਸਕੀਮ ਜੇ ਜੱਗੇ ਵੀਰ, ਵਾਲ ਮੱਥੇ ਦੇ ਨਹੀਂ ਚਿੱਟਾ ਝੋਟੀ,
ਹਾਂਜੀ ਹਾਂਜੀ, ਜੈਡ
ਜੈਡ ਬਲੈਕ
ਜੈਡ ਬਲੈਕ।
ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ ਇਹ ਕਿੰਨਵਾਂ ਸੂਆ ਸੂਣਾ ਇਹਨੇ?
ਬਿਲਕੁਲ।
ਦੂਜਾ ਸੂਆ ਭਾਜੀ।
ਦੂਜਾ।
ਪਹਿਲੇ ਸੂਏ ਭਲੂਣ ਨੇ 10 ਕਿਲੋ ਦੁੱਧ ਚਵਾਇਆ ਹੈ, ਤਾਂ 12 13 ਕਿਲੋ ਵਾਲੀ ਝੋਟੀ ਆ।
ਠੀਕ ਆ ਜੀ। ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 12 13 ਲੀਟਰ ਦਾ ਦੁੱਧ ਭਰੂਗੀ। ਕੱਦ ਕਾਠ ਜਿਹੜਾ
ਸ਼ਾਹੀ ਸ਼ੂਈ ਬੜੀ ਕੱਟੀ ਦੀ, ਦਿਨ ਦਾ ਖੜਦੀ ਆ, ਬਾਕੀ ਕੱਦ ਵੇਲ ਵੇਖ ਲਓ।
ਠੀਕ ਆ, ਠੀਕ ਆ। ਲਓ ਜੀ, ਵੇਲ ਵੂਲ ਵੀ ਚੰਗੀ ਆ ਤੇ ਕੱਦ ਵੀ ਬਹੁਤ ਹੀ ਚੰਗਾ। ਦੂਜਾ ਸੂਆ, ਦੰਦਾਂ ਚ ਕਿ ਜਾਂ ਜਵਾਨ ਆ?
ਛੇ ਦੰਦ ਜੱਗੇ ਭਾਜੀ, ਦੂਜਾ ਸੂਆ।
ਛੇ ਦੰਦ ਜੀ।
ਠੀਕ ਆ। ਲਓ ਜੀ, 6 ਦੰਦ ਜੀ ਅਜੇ ਕਰਮ ਵਾਲੀ। ਚਲੋ ਕੋਈ ਇਹ ਵੀ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਊਗੀ।
ਇਹ ਹੁਣ ਧਮਕ ਬੇਸ ਵੀ ਦੱਸੂਗਾ ਜੱਗੇ ਭਾਜੀ,
ਸ਼ੌਕੀਨ ਬੜੀ ਭਾਜੀ, ਵੇਖੋ ਲੇਵਾ।
ਹਾਂਜੀ ਹਾਂਜੀ।
ਧਮਕ ਬੇਸ ਮੁੱਖ ਮੰਤਰੀ ਵੀ ਦੱਸੂ।
ਭਾਈ ਮੱਝ ਹੈ ਵੀ ਹਾਲ ਭਰਾਈ, ਦਿੰਦੀ ਵੀ
ਠੀਕ ਆ, ਠੀਕ।
ਵੇਖੋ,
ਕੱਟੀਆਂ ਆ।
ਅੱਛਾ ਜੀ।
ਹਾਲ ਭਰਾਈ ਮੈਂ ਜੇ ਵੀਰ ਜੀ।
ਇਹਦਾ ਵੀ ਧਮਕ ਬੇਸ ਜੇ ਮੁੱਖ ਮੰਤਰੀ।
ਦਿੰਦੀ ਵੀ ਕੱਟੀਆਂ ਆ।
ਕਹਿੰਦਾ ਦਿੰਦੀ ਵੀ ਕੱਟੀਆਂ ਹੀ ਆ। ਠੀਕ ਆ, ਠੀਕ ਆ।
ਅੱਛਾ, ਇਹਨੇ ਐਕਸਰਾ ਕੀਤਾ ਸੀ।
ਚਲੋ ਕੋਈ ਗੱਲ ਨਹੀਂ। ਇਹਦਾ ਮੁੱਲ ਭਾਜੀ ਇਹਦਾ
ਇਹਦੀ ਲੱਖ ਦੀ ਦੇ ਦਈਏ।
ਕਰੀਏ ਮੁੱਖ ਮੰਤਰੀ ਇਧਰ ਆ,
ਲੱਖ ਦੀ।
ਹਾਂਜੀ।
ਮੁੱਖ ਮੰਤਰੀ ਆ ਇੱਧਰ।
ਇਧਰ ਆ।
ਪੰਜ ਡਾ ਦੀਏ ਭਾਜੀ ਚੋਂ 95 ਦੀ ਦੇ ਦਈਏ।
ਇੱਥੋਂ ਨਾ ਡਾ, ਇੱਥੇ ਡਾ ਐ ਕਰ ਲੈ ਜਗੇ
ਅੱਗੇ ਹੋ ਜਾਓ।
95,000 ਦੀ ਦੇ ਦਈਏ,
ਪੰਜ ਡਾ ਦਈਏ ਭਾਜੀ।
ਯਾਰ ਤੂੰ ਸਾਰਿਆਂ ਨੇ ਡਾਉਣਾ ਹੁੰਦਾ ਵਾਰੀ
95,000।
ਉਧਰ ਮੂੰਹ ਕਰ, ਮੁੱਖ ਮੰਤਰੀ ਦੱਸ।
ਵਾਰੀ।
95,000 ਦੀ ਦੇ ਦਈਏ ਭਾਜੀ।
ਹੋਰ ਕਰ ਦਈਏ।
ਸੇਮ ਸੇਮ ਕਰ ਦਈਏ।
ਸੇਮ 90
ਜਾਇਜ਼ ਆ।
ਨਹੀਂ, ਧੱਕਾ ਏ।
ਹੋ ਗਈ ਆ। ਚੱਲ ਕੋਈ ਨਹੀਂ।
ਚਲੋ ਕੋਈ ਨਹੀਂ, ਜਾਣ ਦਾਂਗੇ ਵੀਰ
ਠੀਕ ਆ ਯਾਰ।
ਠੀਕ ਆ।
ਜੀ ਦੇ
ਲਓ ਜੀ, 90,000 ਦੀ ਵੀਰ ਬਗੀਚਾ ਕਹਿੰਦਾ।
ਹਾਂ, ਤੇ ਮੁੱਖ ਮੰਤਰੀ ਵੀ ਕੁਝ ਕਹਿਣਾ ਚਾਹੁੰਦਾ?
ਨਹੀਂ ਨਹੀਂ ਵੀਰ।
ਨਹੀਂ ਨਹੀਂ।
ਆਫਰ ਲਾ ਦੇ ਜੇ ਕੋਈ ਵੀਰ ਜੋੜਾ ਖੜੇ, ਮੁੱਖ ਮੰਤਰੀ ਆਫਰ ਲਾ।
ਲਾ ਦੇ ਆਫਰ, ਇਧਰ ਆ।
ਜੇ ਕੋਈ ਵੀਰ ਜੋੜਾ ਖੜੇ 5000 ਦਾ ਮਾਰ।
ਲਓ ਜੀ,
ਹਾਂ,
ਠੀਕ ਆ ਭਾਜੀ।
ਜੋੜੇ ਚੋਂ।
ਇਹ ਧਮਕ ਬੇਸ ਮੁੱਖ ਮੰਤਰੀ ਵੀਰ ਵੱਲੋਂ ਜੇ।
ਠੀਕ ਆ, ਠੀਕ ਆ, ਠੀਕ ਆ।
ਹਾਂ, ਵਧੀਆ, ਠੀਕ
ਲਓ ਜੀ, ਮੁੱਖ ਮੰਤਰੀ ਵੱਲੋਂ ਖਾਸ।
ਵਧੀਆ ਵਧੀਆ।
ਹੈ ਭਾਜੀ।
ਬਾਕੀ ਚੰਗੇ ਭਾਜੀ ਪਸ਼ੂ ਹੁੰਦੇ ਆ ਮੇਰੇ ਵੀਰ ਭਰਾ, ਲਾਈਕ ਸਬਸਕ੍ਰਾਈਬ ਜਰੂਰ ਕਰਿਆ ਕਰੋ ਚੈਨਲ ਨੂੰ ਮੇਰੇ
ਅੱਖਾਂ ਮੀਟ ਕੇ ਹਰਮਨ ਸਾਡੇ ਕੋਲ ਲੈ ਜਾ ਕਰੋ।
ਬਿਲਕੁਲ ਸਹੀ ਗੱਲ ਹੈ।
ਹਾਂ, ਬਿਲਕੁਲ ਬਿਲਕੁਲ
ਭਰਾ, ਕਿਉਂਕਿ ਭਰਾਵਾਂ ਦੇ ਸਿਰ ਤੇ ਹੀ ਆ ਵੀਰ ਜੀ ਸਾਰਾ ਕੁਝ।
ਲਓ ਬਾਈ ਜੀ, ਪਸ਼ੂ ਵੀਰ ਦੇ ਕੋਲ ਚੰਗੇ ਹੁੰਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਜੋ ਵੀ ਆਪਾਂ ਪਸ਼ੂ ਲਿਆਉਂਦੇ, ਇਕੱਲੇ ਨਹੀਂ ਲਿਆਉਂਦੇ ਆਪਾਂ,
ਹਾਂਜੀ ਹਾਂਜੀ।
ਸਹੀ ਗੱਲ ਆ, ਬਿਲਕੁਲ ਬਿਲਕੁਲ,
ਭਰਾਵਾਂ ਦੇ ਨਾਲ ਹੀ ਆ ਰਲ ਕੇ, ਤੁਹਾਨੂੰ ਪਤਾ ਕੋਈ ਵੀ ਕੰਮ ਆ ਹੁੰਦਾ।
ਨਹੀਂ, ਬਿਲਕੁਲ ਬਿਲਕੁਲ,
ਪਿਆਰ ਹੈ ਆਪਣਾ।
ਹਾਂਜੀ
ਜਿਹੜਾ ਰਲ ਕੇ ਕੰਮ ਚੱਲ ਜਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।